ਅਰਦਾਸ ਬੇਨਤੀਆਂ ਐਵੇਂ ਨਹੀਂ ਹੁੰਦੀਆਂ, ਤੁਸੀਂ ਆਪਣੇ ਹੱਥੀਂ ਮਿੱਸੇ ਪ੍ਰਸ਼ਾਦੇ ਬਣਾ ਕੇ ਲੈ ਕੇ ਜਾਓ ਉੱਥੇ।
ਅੱਜ ਬਿਲਕੁਲ ਇਸੇ ਤਰੀਕੇ ਦੇ ਨਾਲ ਹਰ ਘਰ ਦੇ ਵਿੱਚ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਹਨ, ਜਿਵੇਂ ਸਦੀਆਂ ਪਹਿਲਾਂ mata ganga ji ਨੇ baba budha ji ਦੇ ਲਈ ਤਿਆਰ ਕੀਤੇ ਸਨ ਤੇ ਫਿਰ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਪਾਤਸ਼ਾਹ ਬੜ ਜੋਧਾ ਬਹੁ ਪਰਉਪਕਾਰੀ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ Guru hargobind sahib ji ਮਹਾਰਾਜ ਨੇ ਇਸ ਮਾਤ ਲੋਕ ਦੇ ਵਿੱਚ ਅਵਤਾਰ ਧਾਰਿਆ ਸੀ।
mata ganga ji ਨੂੰ ਜਦੋਂ ਬੱਚੇ ਦੀ ਭਾਲ ਸੀ ਤਾਂ ਉਹ ਗੁਰੂ ਅਰਜਨ ਦੇਵ ਜੀ ਕੋਲ ਅਰਦਾਸ ਬੇਨਤੀ ਕਰਨ ਗਏ। ਗੁਰੂ ਅਰਜਨ ਅਰਜਨ ਦੇਵ ਜੀ ਨੇ ਕਿਹਾ ਸੀ ਉਹਨਾਂ ਨੂੰ ਕਿ ਨਹੀਂ, ਇਹ ਸਾਡੇ ਵੱਸ ਨਹੀਂ ਹੈ, ਤੁਸੀਂ ਬ੍ਰਹਮ ਗਿਆਨੀ baba budha ji ਪਾਸ ਜਾਓ। ਤਾਂ mata ganga ji ਸਹਿ ਸੁਭਾਈ ਰੱਥ ਤੇ ਚੜ੍ਹ ਕੇ ਤੇ baba budha ji ਕੋਲ ਅਰਦਾਸ ਬੇਨਤੀ ਕਰਨ ਗਏ। ਜਦੋਂ baba budha ji ਨੇ ਰੱਥ ਦੀ ਆਵਾਜ਼ ਸੁਣੀ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਗਿਆਨ ਕਿਵੇਂ ਭਾਜੜਾਂ ਪੈ ਗਈਆਂ। ਜਦੋਂ mata ganga ji ਅਰਜਨ ਦੇਵ ਜੀ ਕੋਲ ਆਏ ਵਾਪਸ ਤਾਂ ਗੁਰੂ ਸਾਹਿਬ ਮਾਤਾ ਜੀ ਨੂੰ ਕਿਹਾ ਕਿ ਅਰਦਾਸ ਬੇਨਤੀਆਂ ਐਵੇਂ ਨਹੀਂ ਹੁੰਦੀਆਂ, ਤੁਸੀਂ ਆਪਣੇ ਹੱਥੀਂ ਮਿੱਸੇ ਪ੍ਰਸ਼ਾਦੇ ਬਣਾ ਕੇ ਲੈ ਕੇ ਜਾਓ ਉੱਥੇ। ਤਾਂ mata ganga ji ਨੇ ਹੱਥੀਂ ਆਟਾ ਪੀਸਿਆ, ਪ੍ਰਸ਼ਾਦੇ ਤਿਆਰ ਕੀਤੇ, ਅਚਾਰ, ਲੱਸੀ, ਮੱਖਣ ਅਤੇ ਗੰਢੇ ਲੈ ਕੇ ਗਏ। ਜਿਵੇਂ ਹੀ baba budha ji ਕੋਲ ਗਏ ਤਾਂ baba budha ji ਨੇ ਉਹਨਾਂ ਦੀ ਸੇਵਾ ਨੂੰ ਪ੍ਰਵਾਨ ਕੀਤਾ ਅਤੇ ਉਹਨਾਂ ਨੇ ਗੰਢੇ ਨੂੰ ਮੁੱਕ ਮਾਰ ਕੇ ਕਿਹਾ ਸੀ ਕਿ ਐਸਾ ਪੁੱਤਰ ਬਲੀ ਪੈਦਾ ਹੋਵੇਗਾ ਜਿਹੜਾ ਕਿ ਇਸ ਸੰਸਾਰ ਵਿੱਚ ਇਹ ਦੋਖੀਆਂ ਦਾ ਨਾਸ਼ ਐਵੇਂ ਹੀ ਕਰੇਗਾ ਜਿਵੇਂ ਅੱਜ ਅਸੀਂ ਗੰਢਾ ਭੰਨਿਆ ਹੈ। ਅਤੇ ਇਸੇ ਉਹਨਾਂ ਦੇ ਵਰਦਾਨ ਨਾਲ ਹੀ, ਉਹਨਾਂ ਦੀ ਅਸੀਸਾਂ ਦੇ ਨਾਲ ਹੀ Guru hargobind sahib ji ਦਾ ਪ੍ਰਕਾਸ਼ ਹੋਇਆ ਸੀ। ਉਸ ਤੋਂ ਬਾਅਦ ਅੱਜ ਤੱਕ ਸੰਗਤਾਂ ਐਵੇਂ ਹੀ ਮਿੱਸੇ ਪ੍ਰਸ਼ਾਦੇ ਬਣਾ ਕੇ ਗੁਰੂ ਸਾਹਿਬ ਦੀਆਂ ਅਸੀਸਾਂ ਪ੍ਰਾਪਤ ਕਰਦੀਆਂ ਹਨ। ਅਤੇ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ, ਉਹ ਵੀ ਅਗਰ ਇਸ ਤਰ੍ਹਾਂ ਦਿਲ ਲਾ ਕੇ ਸੇਵਾ ਕਰਦੇ ਹਨ ਤਾਂ ਗੁਰੂ ਸਾਹਿਬ ਉਹਨਾਂ ਦੀਆਂ ਸੇਵਾ ਪੂਰੀਆਂ ਕਰਦੇ ਹਨ ਜੀ।
ਇਹਦੇ 'ਚ ਜੀ ਕਣਕ ਦਾ ਆਟਾ, ਬੇਸਣ, ਸ਼ਰਧਾ ਹੋਵੇ ਛੋਲਿਆਂ ਦਾ ਆਟਾ, ਅਸੀਂ ਪਿਆਜ਼, ਮਤਲਬ ਇਹਦੇ ਮਿੱਸੇ ਪ੍ਰਸ਼ਾਦੇ ਬਣਾ ਕੇ ਉੱਦਾਂ ਹੀ ਇੱਥੋਂ ਤਿਆਰ ਕਰਕੇ ਘਰਾਂ ਘਰੋਂ ਗੁਰੂ ਅੰਗਦ ਦੇਵ ਜੀ ਗੁਰਦੁਆਰਾ ਸਾਹਿਬ ਅਸੀਂ ਲੈ ਕੇ ਜਾਵਾਂਗੇ। ਉੱਥੇ ਗੁਰਦੁਆਰਾ ਸਾਹਿਬ ਕੋਈ ਲੰਗਰ ਨਹੀਂ ਤਿਆਰ ਹੋਏਗਾ, ਸਾਰਾ ਘਰਾਂ 'ਚੋਂ ਹੀ ਜਾਏਗਾ।
ਤੇ ਇਹ ਜਿਹੜੀ ਮਰਿਆਦਾ ਹੈ ਮਿੱਸਿਆਂ ਪ੍ਰਸ਼ਾਦਿਆਂ ਨੂੰ ਬਣਾ ਕੇ ਤਿਆਰ ਕਰਕੇ ਗੁਰਦੁਆਰਾ ਸਾਹਿਬ ਲੈ ਕੇ ਜਾਣ ਦੀ, ਇਹ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ। ਜਦੋਂ mata ganga ji ਆਪ ਆਪਣੇ ਹੱਥਾਂ ਤੋਂ ਪ੍ਰਸ਼ਾਦੇ ਤਿਆਰ ਕਰਕੇ baba budha ਸਾਹਿਬ ਜੀ ਦੇ ਪਾਸ ਲੈ ਕਰਕੇ ਪੁੱਤਰ ਦਾ ਵਰ ਪ੍ਰਾਪਤ ਕਰਨ ਵਾਸਤੇ ਗਏ ਸਨ। ਸੰਖੇਪ ਰੂਪ ਦੇ ਵਿੱਚ ਇਸ ਪ੍ਰਕਾਰ ਇਤਿਹਾਸ ਹੈ ਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਆਨੰਦ ਕਾਰਜ ਨੂੰ ਬਹੁਤ ਲੰਮਾ ਸਮਾਂ ਹੋ ਚੁੱਕਾ ਸੀ, ਘਰ ਦੇ ਵਿੱਚ ਕੋਈ ਦਾਤ ਨਹੀਂ ਸੀ ਪੁੱਤਰ ਦੀ ਪ੍ਰਾਪਤ, ਤੇ ਉਸ ਸਮੇਂ ਫਿਰ ਜਿਹੜੀ ਬੀਬੀ ਕਰਮੋ ਸੀ, ਪ੍ਰਿਥੀ ਚੰਦ ਦੀ ਘਰਵਾਲੀ, ਉਸ ਨੇ mata ganga ji ਨੂੰ ਤਾਨਾ ਮਾਰਿਆ ਸੀ ਕਿ ਤੇਰੇ ਘਰ ਦੇ ਵਿੱਚ ਕੋਈ ਪੁੱਤਰ ਨਹੀਂ ਹੈ ਤੇ ਹੁਣ ਅੱਗੋਂ ਜਿਹੜਾ ਵਾਰਸ ਹੋਵੇਗਾ ਗੁਰਤਾ ਗੱਦੀ ਦਾ, ਉਹ ਮੇਰਾ ਪੁੱਤਰ ਮਿਹਰਬਾਨ ਹੋਵੇਗਾ। ਤੋ ਇਹ ਜਦੋਂ ਤਾਨਾ ਮਾਰਿਆ ਤੇ ਇਹ ਦੁੱਖ ਜਿਹੜਾ ਸੀ ਮਾਤਾ ਜੀ ਨੂੰ ਲੱਗਿਆ ਕਿ ਮੇਰੇ ਘਰ ਦੇ ਵਿੱਚ ਔਲਾਦ ਨਹੀਂ ਹੈ।
ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਾ ਕੇ ਬੇਨਤੀ ਕੀਤੀ ਕਿ ਸਵਾਮੀ ਜੀ, ਆਪ ਜੀ ਤਾਂ ਦੁਨੀਆ ਦੀਆਂ ਝੋਲੀਆਂ ਭਰਦੇ ਹੋ, ਲੋਕ ਆਪ ਜੀ ਪਾਸੋਂ ਦਾਤਾਂ ਮੰਗਦੇ ਹਨ, ਪਰ ਮੇਰੇ ਘਰ ਦੇ ਵਿੱਚ ਪੁੱਤਰ ਦੀ ਦਾਤ ਨਹੀਂ, ਆਪ ਕਿਰਪਾ ਕਰਕੇ ਪੁੱਤਰ ਦੀ ਦਾਤ ਬਖਸ਼ੋ। ਤਾਂ ਮਹਾਰਾਜ ਕਿਉਂਕਿ ਆਪ ਭਾਵੇਂ ਸਮਰੱਥ ਸਨ, ਸੱਚੇ ਪਾਤਸ਼ਾਹ ਜੀ ਪ੍ਰਤੱਖ ਪਰਮੇਸ਼ਰ ਦਾ ਰੂਪ ਸਨ, ਪਰ ਮਹਾਰਾਜ ਸਿੱਖਾਂ ਨੂੰ ਵਡਿਆਈ ਦੇਣਾ ਚਾਹੁੰਦੇ ਸਨ। ਮਹਾਰਾਜ ਕਹਿਣ ਲੱਗੇ ਕਿ ਇਹ ਤਾਂ ਦਾਤ ਜਿਹੜੀ ਨਾ ਗੁਰੂ ਨਾਨਕ ਦੇਵ ਜੀ ਦਾ ਕੋਈ ਸੇਵਕ ਦੇ ਸਕਦਾ ਹੈ। ਇਸ ਕਰਕੇ ਮਾਤਾ ਗੰਗਾ ਜੀ ਨੂੰ ਆਗਿਆ ਕੀਤੀ ਕਿ ਗੰਗਾ ਜੀ, ਤੁਸੀਂ ਬਾਬਾ ਬੁੱਢਾ ਸਾਹਿਬ ਜੀ ਜੋ ਸਤਿਗੁਰਾਂ ਦੇ ਸੇਵਕ ਹਨ, ਬੜੇ ਹੀ ਗੁਰਮੁਖ, ਬੜੇ ਬ੍ਰਹਮ ਗਿਆਨੀ ਵਿਦਵਾਨ ਮਹਾਂਪੁਰਖ ਹਨ, ਉਹਨਾਂ ਦੇ ਪਾਸ ਜਾ ਕਰਕੇ ਬੇਨਤੀ ਕਰੋ, ਉੱਥੋਂ ਤੁਹਾਨੂੰ ਇਹ ਦਾਤ ਪ੍ਰਾਪਤ ਹੋਵੇਗੀ। ਤਾਂ ਮਾਤਾ ਜੀ ਪਹਿਲੇ ਦਿਨ ਜਦੋਂ ਸਾਧ ਸੰਗਤ ਜੀ ਗਏ ਹਨ ਤੇ ਬੜੇ ਹੀ ਠਾਠ ਬਾਠ ਦੇ ਨਾਲ ਰੱਥਾਂ ਦੇ ਵਿੱਚ ਸਵਾਰ ਹੋ ਕਰਕੇ ਦਾਸ ਦਾਸੀਆਂ ਨਾਲ ਲੈ ਕਰਕੇ ਬੜੇ ਹੀ ਜਿਹੜਾ ਹੈ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਗਏ ਹਨ। ਪਰ ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਸੇਵਾ ਪ੍ਰਵਾਨ ਨਹੀਂ ਕੀਤੀ। ਕਿ ਦੂਰੋਂ ਜਦੋਂ ਰੱਥ ਦੀ ਧੂੜ ਉੱਡਦੀ ਹੋਈ ਵੇਖੀ ਬਾਬਾ ਬੁੱਢਾ ਸਾਹਿਬ ਜੀ ਨੇ ਤੇ ਕਿਹਾ ਕਿ ਗੁਰੂ ਕਿਆਂ ਨੂੰ ਕਿੱਧਰ ਕਿੱਧਰ ਭਾਜੜਾਂ ਪੈ ਗਈਆਂ ਹਨ। ਇਸ ਕਰਕੇ ਇਹ ਬਚਨ ਕੀਤਾ ਤੇ ਮਾਤਾ ਗੰਗਾ ਜੀ ਨੇ ਨਾਰਾਜ਼ਗੀ ਜਿਹੜੀ ਜ਼ਾਹਰ ਕੀਤੀ ਤੇ ਵਾਪਸ ਆਏ ਤੇ ਫੇਰ ਬੇਨਤੀ ਕੀਤੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿ ਮਹਾਰਾਜ, ਅਸੀਂ ਤਾਂ ਗਏ ਸਾਂ ਪੁੱਤਰ ਦੀ ਦਾਤ ਲੈਣ ਵਾਸਤੇ, ਪਰ ਅੱਗੋਂ ਬਾਬਾ ਬੁੱਢਾ ਸਾਹਿਬ ਨੇ ਇਹ ਬਚਨ ਕੀਤੇ ਹਨ ਕਿ ਗੁਰੂ ਕਿਆਂ ਨੂੰ ਕਿੱਧਰ ਭਾਜਾਂ ਪਈਆਂ ਹਨ। ਫਿਰ ਮਹਾਰਾਜ ਨੇ ਸਮਝਾਇਆ ਕਿ ਸਿੱਖਾਂ ਦੀ ਜਿਹੜੀ ਭਾਵਨਾ ਹੈ, ਸ਼ਰਧਾ ਜਿਹੜੀ ਹੈ, ਉਸ ਦੇ ਨਾਲ ਕੀਤੀ ਹੋਈ ਅਰਦਾਸ ਜਿਹੜੀ ਹੈ ਉਹ ਪੂਰੀ ਹੁੰਦੀ ਹੈ। ਤੁਸੀਂ ਇਸ ਤਰੀਕੇ ਨਾਲ ਜਾਓ, ਤੁਸੀਂ ਨੰਗੇ ਪੈਰੀਂ ਸਾਦੇ ਵਸਤਰ ਪਹਿਨ ਕਰਕੇ ਤੇ ਮਿੱਸੇ ਪ੍ਰਸ਼ਾਦੇ ਤਿਆਰ ਕਰਕੇ, ਆਪਣੇ ਹੱਥਾਂ ਦੇ ਨਾਲ ਲੱਸੀ ਤਿਆਰ ਕਰਕੇ, ਪ੍ਰਸ਼ਾਦੇ ਤਿਆਰ ਕਰਕੇ ਲੈ ਕੇ ਜਾਓ ਸ਼ਰਧਾ ਭਾਵਨਾ ਦੇ ਨਾਲ, ਫਿਰ ਤੁਹਾਨੂੰ ਜਿਹੜਾ ਹੈ ਉੱਥੋਂ ਪੁੱਤਰ ਦੀ ਪ੍ਰਾਪਤੀ ਦਾ ਵਰ ਜ਼ਰੂਰ ਪ੍ਰਾਪਤ ਹੋਵੇਗਾ। ਫਿਰ ਇਸ ਪ੍ਰਕਾਰ ਦੂਸਰੇ ਦਿਨ ਮਾਤਾ ਜੀ ਨੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਆਪ ਚੱਕੀ ਦੇ ਨਾਲ ਕਣਕ ਨੂੰ ਪੀਸ ਕਰਕੇ ਆਟਾ ਤਿਆਰ ਕੀਤਾ, ਫਿਰ ਮਿੱਸੇ ਪ੍ਰਸ਼ਾਦੇ ਤਿਆਰ ਕੀਤੇ ਤੇ ਨਾਲ ਗੰਢੇ ਤੇ ਲੱਸੀ ਦੀ ਚਾਟੀ ਲੈ ਕਰਕੇ ਮਾਤਾ ਜੀ ਨੰਗੇ ਪੈਰੀਂ ਤੁਰੇ। ਦਾਸੀ ਦੇ ਸੀਸ ਦੇ ਉੱਪਰ ਚਾਟੀ ਜਿਹੜੀ ਸੀ ਲੱਸੀ ਦੀ ਰੱਖੀ ਤੇ ਆਪ ਮਾਤਾ ਜੀ ਨੇ ਆਪਣੇ ਸੀਸ ਤੇ ਪ੍ਰਸ਼ਾਦਿਆਂ ਦੀ ਜਿਹੜੀ ਸੀ ਨਾ ਉਹ ਪੰਡ ਰੱਖੀ, ਪ੍ਰਸ਼ਾਦਿਆਂ ਦੀ ਝੋਲੀ, ਤੇ ਉਸ ਨੂੰ ਰੱਖ ਕਰਕੇ ਮਾਤਾ ਜੀ ਜਦੋਂ ਪੈਦਲ ਗਏ ਨੰਗੇ ਪੈਰੀਂ, ਉਸ ਸਮੇਂ ਫਿਰ ਬਾਬਾ ਬੁੱਢਾ ਸਾਹਿਬ ਜੀ ਦੁਪਹਿਰ ਦਾ ਸਮਾਂ ਸੀ ਤੇ ਖੇਤਾਂ ਵਿੱਚ ਕੰਮ ਕਰ ਰਹੇ ਸਨ। ਜਦੋਂ ਬਾਬਾ ਜੀ ਨੇ ਵੇਖਿਆ ਕਿ ਮਾਤਾ ਗੰਗਾ ਜੀ ਆ ਰਹੇ ਹਨ ਤੇ ਆਪ ਬਾਬਾ ਜੀ ਫਿਰ ਅਗਲਵਾਂਢੀ ਗਏ ਤੇ ਆਪ ਆਪਣੇ ਹੱਥਾਂ ਦੇ ਨਾਲ ਮਾਤਾ ਜੀ ਦੇ ਸੀਸ ਤੋਂ ਪ੍ਰਸ਼ਾਦੇ ਉਤਾਰੇ ਤੇ ਨਾਲ ਹੀ ਬਚਨ ਕੀਤਾ ਕਿ ਮਾਤਾ ਜੀ, ਆਪ ਜੀ ਨੂੰ ਪਤਾ ਸੀ ਕਿ ਆਪ ਜੀ ਨੇ ਪੁੱਤਰ ਨੂੰ ਭੁੱਖ ਲੱਗੀ ਹੈ, ਕਿਉਂਕਿ ਮਾਂ ਨੂੰ ਪਤਾ ਹੁੰਦਾ ਕਿ ਪੁੱਤਰ ਭੁੱਖਾ ਹੈ, ਉਸ ਨੂੰ ਪ੍ਰਸ਼ਾਦੇ ਦੀ ਲੋੜ ਹੈ। ਇਸ ਕਰਕੇ ਮਾਤਾ ਜੀ ਆਪ ਪ੍ਰਸ਼ਾਦਾ ਲੈ ਕੇ ਆਏ ਹੋ। ਬੜੇ ਬਾਬਾ ਬੁੱਢਾ ਸਾਹਿਬ ਜੀ ਪ੍ਰਸੰਨ ਹੋਏ ਤੇ ਉਸ ਸਮੇਂ ਫਿਰ ਪ੍ਰਸ਼ਾਦਾ ਜਦੋਂ ਛਕਣ ਲੱਗੇ ਬਾਬਾ ਬੁੱਢਾ ਸਾਹਿਬ ਜੀ, ਤੇ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਪਿਆਜ਼ ਲੈ ਕਰਕੇ ਉਹਨੂੰ ਭੰਨਿਆ ਤੇ ਜਦੋਂ ਪਿਆਜ਼ ਭੰਨਿਆ ਤੇ ਉਸ ਸਮੇਂ ਕਹਿੰਦੇ ਨੇ ਕਿ ਆਕਾਸ਼ ਦੇ ਵਿੱਚ ਕਾਲੀਆਂ ਘਟਾਵਾਂ ਚੜ੍ਹ ਆਈਆਂ, ਬੱਦਲ ਗੱਜਣ ਲੱਗੇ ਤੇ ਬਿਜਲੀ ਚਮਕਣ ਲੱਗੀ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਉਸੇ ਸਮੇਂ ਬਚਨ ਕੀਤਾ ਕਿ ਮਾਤਾ ਜੀ, ਆਪ ਜੀ ਦੇ ਘਰ ਦੇ ਵਿੱਚ ਐਸਾ ਇੱਕ ਸੂਰਵੀਰ ਪੁੱਤਰ ਪੈਦਾ ਹੋਵੇਗਾ, ਜਿਵੇਂ ਅਸੀਂ ਇਹ ਗੰਢਾ ਭੰਨਿਆ ਹੈ ਇਵੇਂ ਹੀ ਉਹ ਵੈਰੀਆਂ ਦੇ ਜ਼ਾਲਮਾਂ ਦੇ ਸਿਰ ਭੰਨਿਆ ਕਰੇਗਾ। ਤੇ ਜਿਵੇਂ ਆਕਾਸ਼ ਦੇ ਵਿੱਚ ਬਿਜਲੀ ਚਮਕੀ ਹੈ, ਐਵੇਂ ਤੇਗ ਜਿਹੜੀ ਹੈ ਜੰਗ ਦੇ ਮੈਦਾਨ ਦੇ ਵਿੱਚ ਚਮਕਿਆ ਕਰੇਗੀ। ਤੇ ਜਿਵੇਂ ਇਹ ਬੱਦਲ ਗਰਜ ਰਹੇ ਹਨ, ਐਵੇਂ ਹੀ ਨਗਾਰੇ ਜਿਹੜੇ ਹਨ ਜੰਗ ਦੇ ਵੱਜਿਆ ਕਰਨਗੇ। ਸੋ ਇਹ ਬਾਬਾ ਬੁੱਢਾ ਸਾਹਿਬ ਜੀ ਨੇ ਉਸ ਸਮੇਂ ਵਰ ਵਾਲੇ ਬਚਨ ਕੀਤੇ। ਤੇ ਕੁਝ ਕੁ ਸਮੇਂ ਬਾਅਦ ਗੁਰੂ ਕੀ ਵਡਾਲੀ ਵਿਖੇ ਅੱਜ ਦੇ ਦਿਨ ਹਾੜ ਵਦੀ ਏਕਮ ਨੂੰ ਪੂਰਨਮਾਸ਼ੀ ਵਾਲੀ ਰਾਤ baba budha sahib ji ਦੇ ਬਚਨਾਂ ਦੇ ਨਾਲ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਸੰਸਾਰ ਦੇ ਵਿੱਚ ਅਵਤਾਰ ਧਾਰਨ ਕੀਤਾ। ਸੋ ਇਸ ਪ੍ਰਕਾਰ ਇਹ ਜਿਹੜੀ ਮਰਿਆਦਾ ਹੈ ਉਦੋਂ ਤੋਂ ਸਾਧ ਸੰਗਤ ਜੀ ਚੱਲਦੀ ਆ ਰਹੀ ਹੈ। ਤੇ ਅੱਜ ਵੀ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਸਥਾਨ ਹੈ ਬੀੜ ਬਾਬਾ ਬੁੱਢਾ ਸਾਹਿਬ, ਉਸ ਸਥਾਨ ਤੇ ਇਹ ਮਨੋਕਾਮਨਾ ਜਿਹੜੀ ਹੈ ਅੱਜ ਵੀ ਪੂਰੀ ਹੁੰਦੀ ਹੈ। ਸੰਗਤਾਂ ਬੜੀ ਭਾਵਨਾ ਦੇ ਨਾਲ ਮਿੱਸੇ ਪ੍ਰਸ਼ਾਦੇ ਘਰ ਤੋਂ ਤਿਆਰ ਕਰਕੇ ਬੀੜ ਬਾਬਾ ਬੁੱਢਾ ਸਾਹਿਬ ਦੇ ਸਥਾਨ ਤੇ ਜਦੋਂ ਅਰਦਾਸ ਕਰਦੇ ਹਨ ਤੇ ਉਹਨਾਂ ਨੂੰ ਪੁੱਤਰ ਦੀ ਦਾਤ ਜਿਹੜੀ ਹੈ ਪ੍ਰਾਪਤ ਹੁੰਦੀ ਹੈ। ਤੇ ਇਸੇ ਤਰ੍ਹਾਂ ਹੀ ਅੱਜ ਇਸ ਨਗਰ ਦੇ ਵਿੱਚ ਡੇਰਾ ਬੱਸੀ, ਇੱਥੇ ਵੀ ਸੰਗਤਾਂ ਜੋ ਹਨ ਬਹੁਤ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਿੱਸੇ ਪ੍ਰਸ਼ਾਦੇ ਤਿਆਰ ਕਰ ਰਹੀਆਂ ਹਨ, ਕਿਉਂਕਿ ਗੁਰਦੁਆਰਾ ਅਨਾਜ ਮੰਡੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਗੁਰਦੁਆਰਾ ਸਾਹਿਬ ਵਿਖੇ ਅੱਜ ਪ੍ਰਕਾਸ਼ ਪੁਰਬ ਜਿਹੜਾ ਹੈ ਮਹਾਰਾਜ ਦਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ।
ਅਰਜਨ ਕਾਇਆ ਪਲ ਟਿਕੈ, ਮੂਰਤ ਹਰਿ ਗੋਬਿੰਦ ਸਵਾਰੀ। ਅਰਜਨ ਕਾਇਆ ਪਲ ਟਿਕੈ, ਮੂਰਤ ਹਰਿ ਗੋਬਿੰਦ ਸਵਾਰੀ। ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਪੰਜ ਪੀਰ, ਛਟਨ ਫਕੀਰ ਬੈਠਾ ਗੁਰ ਭਾਰੀ, ਛਟਨ ਫਕੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲ ਟਿਕੈ, ਮੂਰਤ ਹਰਿ ਗੋਬਿੰਦ ਸਵਾਰੀ। ਅਰਜਨ ਕਾਇਆ ਪਲ ਟਿਕੈ, ਮੂਰਤ ਹਰਿ ਗੋਬਿੰਦ ਸਵਾਰੀ।
ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾ ਤਕ ਦਰਸ ਨਿਹਾਰੀ। ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾ ਤਕ ਦਰਸ ਨਿਹਾਰੀ। ਆਤਮ ਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਬੋਲੋ ਰੇ ਮੁਖ ਤੇ ਸੁਣੋ ਸੰਸਾਰ, ਬੋਲੇ ਮੁਖ ਤੇ ਸੁਣੋ ਸੰਸਾਰ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਪੰਜ ਪਿਆਲੇ ਪੰਜ ਪੀਰ ਪੰਜ ਪੰਜ ਪਿਆਲੇ ਪੰਜ ਪੀਰ, ਛਟਮ ਤੀਰ ਬੈਠਾ ਗੁਰ ਤਾਰੇ, ਤੀਰ ਬੈਠਾ ਗੁਰ ਤਾਰੇ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ।
ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਉਸਾਰ ਖਿਲਾਰੀ। ਕਲਯੁਗ ਪੀੜੀ ਸੋਢੀਆਂ, ਸੋਢੀਆਂ ਸੋਢੀਆਂ, ਨਿਹਚਲ ਨੀਵ ਉਸਾਰ ਖਿਲਾਰੀ। ਦਲ ਭੰਜਨ ਗੁਰ ਸੂਰਮਾ, ਗੁਰ ਸੂਰਮਾ, ਗੁਰ ਸੂਰਮਾ, ਗੁਰ ਸੂਰਮਾ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵ ਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਦਰਸ਼ਨ ਕਾਇਆ ਪਲਟ ਕੈ, ਮੂਰਤ ਹਰਿ ਗੋਬਿੰਦ ਸਵਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਿ ਗੋਬਿੰਦ ਸਵਾਰੀ। ਪੰਜ ਪਿਆਲੇ ਪੰਜ ਵੀਰ, ਪੰਜ ਪਿਆਲੇ ਪੰਜ ਵੀਰ, ਛਟਮ ਪੀਰ ਬੈਠਾ ਗੁਰ ਧਾਰੀ, ਛਟਮ ਪੀਰ ਬੈਠਾ ਗੁਰ ਧਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ, ਮੂਰਤ ਹਰਿ ਗੋਬਿੰਦ ਸਵਾਰੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।